Punjabi Awaz TV ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ, ਯਾਨੀ ਕਿ ਕੇਐਸ ਪਲ ਵੱਲੋਂ, ਸਤਿ ਸ਼੍ਰੀ ਅਕਾਲ ਜੀ। ਮੈਂ ਹਾਜ਼ਰ ਹਾਂ ਜੀ ਤੁਹਾਡੀ ਕਚਹਿਰੀ 'ਚ ਇੱਕ ਨਵਾਂ ਐਪੀਸੋਡ ਲੈ ਕੇ ਤੇ ਉਮੀਦ ਕਰਦਾ ਤੁਹਾਨੂੰ ਸਾਡਾ ਅੱਜ ਵਾਲਾ ਐਪੀਸੋਡ ਪਸੰਦ ਆਵੇਗਾ। ਜਿੱਦਾਂ ਕਿ ਆਪਾਂ ਜਾਣਦੇ ਹਾਂ ਕਿ ਭਾਰਤ ਵਿੱਚ ਇਸ ਟਾਈਮ ਦੇ ਉੱਤੇ ਇਲੈਕਸ਼ਨ ਜਿਹੜੀ ਆ ਉਹ ਤਕਰੀਬਨ 7ਵੇਂ ਗੇੜ ਦੇ ਨੇੜੇ ਪਹੁੰਚ ਚੁੱਕੀ ਆ। ਪੰਜਾਬ ਦੀ ਇਲੈਕਸ਼ਨ ਦੇ ਉੱਤੇ ਆਪਾਂ ਅੱਜ ਗੱਲਬਾਤ ਜਿਹੜੀ ਆ ਉਹ ਕਰਾਂਗੇ। ਪੰਜਾਬ ਦੇ 13 ਜਿਹੜੇ ਲੋਕ ਸਭਾ ਹਲਕੇ ਨੇ, ਉਹਨਾਂ ਦੇ ਉੱਤੇ ਜਿਹੜਾ ਉਹ VOTING ਹੋਣ ਜਾ ਰਹੀ ਹੈਗੀ ਆ 1 ਤਰੀਕ ਨੂੰ, 1 ਜੂਨ ਨੂੰ ਯਾਨੀ ਕਿ। ਸੋ ਗੱਲ ਆਪਾਂ ਇਹ ਕਰਨੀ ਆ ਕਿ ਇਸ ਟਾਈਮ ਦੇ ਉੱਤੇ ਕਿਤੇ ਤਾਂ ਚੌਗੁਣੀ ਮੁਕਾਬਲੇ ਨੇ, ਕਿਤੇ ਪੰਜ ਗੁਣੀ ਮੁਕਾਬਲੇ ਨੇ, ਤੇ ਇਹ ਸ਼ਾਇਦ ਪਹਿਲੀ ਵਾਰ ਇਸ ਤਰ੍ਹਾਂ ਦੀ ਸਥਿਤੀ ਜਿਹੜੀ ਆ ਉਹ ਪੈਦਾ ਹੋਈ ਆ ਕਿ ਇਹ ਅਲੱਗ-ਅਲੱਗ ਪਾਰਟੀਆਂ ਤੋਂ ਇਲਾਵਾ ਆਜ਼ਾਦ ਉਮੀਦਵਾਰ ਜਿਹੜੇ ਨੇ, ਉਹਨਾਂ ਨੂੰ ਵੀ ਲੋਕ ਜਿਹੜੇ ਨੇ ਉਹ ਫੁੱਲ ਚੜ੍ਹਾ ਰਹੇ ਨੇ। ਉਹਦੇ ਕਾਰਨ ਬੜੇ ਵੱਡੇ ਨੇ, ਕਿਉਂਕਿ ਲੋਕ ਪਹਿਲਾਂ ਰਵਾਇਤੀ ਪਾਰਟੀਆਂ ਤੋਂ, ਜਾਂ ਕਾਂਗਰਸ ਸੀ ਇੱਥੇ ਜਾਂ ਅਕਾਲੀ ਦਲ ਸੀ, ਇਹਨਾਂ ਤੋਂ ਲੋਕ ਬੜੇ ਵੱਡੇ ਰੂਪ ਦੇ ਵਿੱਚ ਦੁਖੀ ਹੋਏ ਤੇ ਉਹਨਾਂ ਨੇ ਇੱਕ ਨਵੀਂ ਪਾਰਟੀ ਨੂੰ ਜਿਹੜਾ ਮੌਕਾ ਦਿੱਤਾ, ਆਮ ਆਦਮੀ ਪਾਰਟੀ ਨੂੰ ਮੌਕਾ ਦਿੱਤਾ। ਸੋ ਆਮ ਆਦਮੀ ਪਾਰਟੀ ਨੇ ਇਹ ਸੋਚ ਲਿਆ ਕਿ ਇਹ ਜਿਹੜਾ ਮੌਕਾ ਦਿੱਤਾ ਗਿਆ, ਇਹ ਸਾਡੀ ਕਾਬਲੀਅਤ ਦੇ ਉੱਤੇ ਦਿੱਤਾ ਗਿਆ, ਸਾਨੂੰ ਇਸ ਕਰਕੇ ਪ੍ਰਵਾਨ ਕਰ ਲਿਆ ਗਿਆ ਕਿਉਂਕਿ ਸਾਡੇ 'ਚ ਕੋਈ ਗੁਣ ਨੇ, ਸਾਡੇ 'ਚ ਕੋਈ ਅਜਿਹਾ ਲੋਕਾਂ ਨੂੰ ਦਿਖਦਾ ਕਿ ਅਸੀਂ ਹਰ ਰੂਪ ਦੇ ਨਾਲ ਲੋਕਾਂ ਨੂੰ ਜਿਹੜਾ ਕੋਈ ਨਾ ਕੋਈ ਕਿਸੇ ਰੂਪ ਦੇ ਵਿੱਚ ਅਸੀਂ ਕੋਈ ਰਾਹਤ ਜਿਹੜੀ ਆ ਉਹ ਦੇ ਸਕਦੇ ਹੈਗੇ ਆ, ਚਾਹੇ ਉਹ ਇਕਨੋਮਿਕਲੀ ਹੋਵੇ, ਚਾਹੇ ਉੱਥੇ ਦੇ ਲਾਅ ਐਂਡ ਆਰਡਰ ਨੂੰ ਲੈ ਕੇ ਹੋਵੇ, ਜਾਂ ਪੰਜਾਬ ਦੀਆਂ ਹੋਰ ਸਮੱਸਿਆਵਾਂ ਨੂੰ ਜਿਹੜਾ ਅਸੀਂ ਹੱਲ ਕਰਨ ਦੇ ਸਮਰੱਥ ਹੋਵਾਂਗੇ। ਪਰ 2 ਸਾਲ ਦੇ ਸਮੇਂ ਦੇ ਵਿੱਚ ਅਜਿਹਾ ਕੁਝ ਨਹੀਂ ਵਾਪਰਿਆ। ਸੋ ਲੋਕਾਂ ਦੇ ਜਿੱਥੇ ਵੱਡੇ ਰੂਪ ਦੇ ਵਿੱਚ, ਕਿਸਾਨੀ ਦੇ ਵੱਡੇ ਰੂਪ ਦੇ ਵਿੱਚ ਵਿਰੋਧ, ਬੀਜੇਪੀ ਯਾਨੀ ਕਿ ਜਿਹੜੀ ਤੀਜੀ ਧਿਰ ਵਜੋਂ ਪੰਜਾਬ 'ਚ ਆਪਣੇ ਆਪ ਨੂੰ ਉਭਾਰਨਾ ਚਾਹੁੰਦੀ ਸੀ ਤੇ ਚਾਹੁੰਦੀ ਹੈ, ਉਹਨੇ ਬੜੇ ਵੱਡੇ ਰੂਪ ਦੇ ਵਿੱਚ ਆਪਣਾ ਪ੍ਰਚਾਰ ਸ਼ੁਰੂ ਕੀਤਾ, ਪਰ ਉਹਨੂੰ ਵਿਰੋਧ ਦਾ ਬੜੇ ਵੱਡੇ ਰੂਪ ਦੇ ਵਿੱਚ ਸਾਹਮਣਾ ਕਰਨਾ ਪੈ ਗਿਆ। ਸੋ ਇਹ ਤਿੰਨ ਪਾਰਟੀਆਂ ਤੋਂ ਇਲਾਵਾ ਚੌਥੀ ਪਾਰਟੀ ਜਿਹੜੀ ਆ ਉਹ ਜਿਸ ਨੂੰ ਕਿ ਤਾਜ ਬਖਸ਼ਿਆ ਆਮ ਆਦਮੀ ਪਾਰਟੀ, ਉਹ ਉਸ ਤੋਂ ਵੀ ਲੋਕ ਬੜੇ ਵੱਡੇ ਰੂਪ ਦੇ ਵਿੱਚ ਨਿਰਾਸ਼ ਯਾਨੀ ਕਿ ਹੋ ਗਏ। ਸੋ ਇੱਕ ਪੰਜਵਾਂ ਪੱਖ ਉੱਭਰ ਕੇ ਲੋਕਾਂ ਦੇ ਸਾਹਮਣੇ ਆਇਆ, ਆਜ਼ਾਦ ਉਮੀਦਵਾਰ ਤੇ ਖਾਸ ਤੌਰ ਤੇ ਪੰਥਕ ਉਮੀਦਵਾਰ।
ਜਿਨ੍ਹਾਂ ਨੂੰ ਲੋਕ ਪ੍ਰਵਾਨ ਚੜ੍ਹਾਉਣਾ ਚਾਹੁੰਦੇ ਹੋ। ਮੈਂ ਪੰਜਵੀਂ ਪਾਰਟੀ ਦਾ ਨਾਂ ਇਸ ਕਰਕੇ ਕਿ ਇੱਕ ਪਾਰਟੀ ਦੇ ਰੂਪ ਦੇ ਵਿੱਚ ਸਰਦਾਰ ਸਿਮਰਨਜੀਤ ਸਿੰਘ ਹੋਣੀ ਮਾਨ, ਜਿਹੜੇ ਕਿ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਪ੍ਰਧਾਨ ਨੇ, ਉਹਨਾਂ ਦੀ ਪਾਰਟੀ ਦੇ ਵਿੱਚ ਵੀ ਕੁਝ ਜਿਹੜੇ ਨੇ ਪੰਥਕ ਰੂਪ ਦੇ ਵਿੱਚ ਬੰਦੇ ਨੇ, ਜਿੱਥੇ ਬਠਿੰਡੇ ਤੋਂ ਲੱਖਾ ਸਿਧਾਣਾ ਲਾ ਲਓ ਤੁਸੀਂ ਤੇ ਅੰਮ੍ਰਿਤਪਾਲ ਸਿੰਘ ਸੰਧੜਾ, ਜਿਹੜੇ ਭਾਈ ਰਿਛਪਾਲ ਸਿੰਘ ਸੰਧੜਾ ਹੋਣਾਂ ਦੇ ਸੁਪੁੱਤਰ ਨੇ, ਉਹ ਲੁਧਿਆਣੇ ਤੋਂ ਚੋਣ ਲੜਦੇ ਪਏ ਨੇ। ਇਸ ਤਰ੍ਹਾਂ ਹੀ ਖਡੂਰ ਸਾਹਿਬ ਤੋਂ ਭਾਈ ਅੰਮ੍ਰਿਤਪਾਲ ਸਿੰਘ ਲੜਦੇ ਪਏ ਨੇ। ਇਸ ਤਰ੍ਹਾਂ ਹੀ ਜਿਹੜਾ ਫਿਰੋਜ਼ਪੁਰ ਤੋਂ ਭਾਈ ਸਰਬਜੀਤ ਸਿੰਘ ਹੋਣੀ, ਜਿਹੜੇ ਨੇ ਭਾਈ ਬੇਅੰਤ ਸਿੰਘ, ਸ਼ਹੀਦ ਭਾਈ ਬੇਅੰਤ ਸਿੰਘ ਹੋਣਾਂ ਦੇ ਸੁਪੁੱਤਰ ਨੇ, ਉਹ ਲੜਦੇ ਪਏ ਆ ਚੋਣ ਇਲੈਕਸ਼ਨ ਜਿਹੜੀ ਆ। ਸੋ ਐਡੇ ਵੱਡੇ ਰੂਪ ਦੇ ਵਿੱਚ ਇਹ ਜਿਹੜਾ ਹੁੰਗਾਰਾ ਮਿਲਣਾ, ਇਹਦੇ ਪਿੱਛੇ ਬੜੇ ਵੱਡੇ ਕਾਰਨ ਨੇ। ਅਕਾਲੀ ਦਲ ਜਿਹੜਾ ਆਪਣੇ ਆਪ ਨੂੰ ਕਦੀ ਪੰਥਕ ਪਾਰਟੀ ਦੇ ਪੰਥ ਦੇ ਨਾਂ ਦੇ ਉੱਤੇ ਵੋਟਾਂ ਮੰਗ ਕੇ ਅੱਜ ਤੱਕ ਲੋਕਾਂ ਨੂੰ ਜਿਹੜਾ ਉਹ ਗੁੰਮਰਾਹ ਕਰਦਾ ਰਿਹਾ ਤੇ ਪੰਥ ਵਾਸਤੇ ਉਹਨਾਂ ਨੇ ਕੀਤਾ ਕੁਛ ਨਹੀਂ। ਉਸ ਜਿਹੜਾ ਉਹਨਾਂ ਦਾ ਖੱਪਾ ਸੀ, ਉਹ ਖੱਪੇ ਨੂੰ ਭਰਨ ਵਾਸਤੇ ਮੈਨੂੰ ਲੱਗਦਾ ਇੱਕ ਨਵੀਂ ਸਿਆਸਤ ਨੇ ਮੋੜ ਲੈਣਾ ਆਉਣ ਵਾਲੇ ਸਮੇਂ ਦੇ ਵਿੱਚ। ਬੜਾ ਵੱਡਾ ਮੋੜ ਲਿਆ ਜਾ ਸਕਦਾ ਹੈਗਾ ਅਗਰ ਇਹ ਤਿੰਨ ਚਾਰ ਪੰਥਕ ਉਮੀਦਵਾਰ ਇੱਥੋਂ ਕਾਮਯਾਬ ਹੋ ਜਾਂਦੇ ਆ, ਵੋਟਾਂ ਲੈਣ ਦੇ ਵਿੱਚ ਵੀ ਕਾਮਯਾਬ ਹੋ ਜਾਂਦੇ ਆ ਤੇ ਪਾਰਲੀਮੈਂਟ ਦੇ ਵਿੱਚ ਪਹੁੰਚਣ 'ਚ ਵੀ ਕਾਮਯਾਬ ਹੋ ਜਾਂਦੇ ਆ। ਪੰਜਾਬ ਦੀ ਇੱਕ ਨਵੀਂ ਸਿਆਸਤ ਨੂੰ ਜਨਮ ਦੇਣ ਵਾਲੀ ਗੱਲ ਹੋਏਗੀ ਆਉਣ ਵਾਲੇ ਸਮੇਂ ਦੇ ਵਿੱਚ। ਹੱਲੇ ਤੱਕ ਇਹਨਾਂ ਨੂੰ ਇੱਕ ਵੱਖਰੇ ਰੂਪ ਦੇ ਵਿੱਚ ਭਾਂਫਿਆ ਜਾ ਰਿਹਾ ਸੀਗਾ, ਇੱਕ ਵੱਖਰੇ ਰੂਪ ਦੇ ਵਿੱਚ ਦੇਖਿਆ ਜਾ ਰਿਹਾ ਸੀਗਾ, ਇੱਕ ਵੱਖਰੇ ਚੌਖਟੇ 'ਚ ਦੇਖਿਆ ਜਾ ਰਿਹਾ ਸੀਗਾ। ਪਰ ਜਿਹੜੇ ਹੁਣ ਹਾਲਾਤ ਬਣੇ ਨੇ ਇਸ ਸਮੇਂ ਦੇ ਉੱਤੇ, ਆ ਲਾਸਟ ਵਾਲੇ ਜਿਹੜੇ 2-3 ਦਿਨ ਨੇ, ਇਹਨਾਂ ਦੇ ਵਿੱਚ ਜਿਹੜੀਆਂ ਰਵਾਇਤੀ ਪਾਰਟੀਆਂ ਸੀਗੀਆਂ, ਉਹਨਾਂ ਨੂੰ ਵੀ ਇੱਕ ਦੂਜੇ ਦੇ ਕੰਨਾਂ ਦੇ ਵਿੱਚ ਗੱਲਾਂ ਕਰਨੀਆਂ ਪੈ ਗਈਆਂ, ਇੱਕ ਦੂਜੇ ਨਾਲ ਸੰਪਰਕ ਸਾਧਣਾ ਪੈ ਗਿਆ, ਇੱਕ ਦੂਜੇ ਨਾਲ ਗੱਲਬਾਤ ਕਰਨੀ ਪੈ ਗਈ ਕਿ ਇਹ ਬਣ ਕੀ ਰਿਹਾ, ਹੋ ਕੀ ਰਿਹਾ ਹੈਗਾ, ਸਮਾਂ ਕਿੱਧਰ ਨੂੰ ਬਦਲ ਰਿਹਾ। ਕਿਉਂਕਿ ਪੰਜਾਬ ਦੇ ਲੋਕ ਜਿਹੜੇ ਨੇ ਉਹ ਸਿੱਧੀ, ਜੇ ਤੁਸੀਂ ਇਹ ਕਹਿ ਲਓ ਕਿ ਉਹ ਸਿਰਫ ਇੱਕ ਸੱਤਾ ਹਥਿਆਉਣ ਵਾਲੇ ਬੰਦਿਆਂ ਨੂੰ ਤੇ ਬਿਲਕੁਲ ਉਹ ਜਿਹੜੇ ਨੇ ਉਹ ਨਿਰਭਰ ਕਰ ਜਾਂਦੇ ਨੇ, ਤੇ ਐਦਾਂ ਨਹੀਂ ਹੈਗਾ। ਉਹ ਸਮੇਂ-ਸਮੇਂ ਦੇ ਉੱਤੇ ਮੌਕਾ ਜ਼ਰੂਰ ਦਿੰਦੇ ਆ, ਪਰ ਉਹਨਾਂ ਨੂੰ ਵੇਖਦੇ ਨੇ। ਸਾਡੇ ਸਾਹਮਣੇ ਐਗਜ਼ਾਮਪਲਸ ਨੇ। ਜੇ ਸ਼੍ਰੋਮਣੀ ਅਕਾਲੀ ਦਲ ਬਾਦਲ ਬਿਲਕੁਲ ਹਾਸ਼ੀਏ ਤੇ ਧੱਕਿਆ ਗਿਆ ਜਾਂ ਉਹ ਧੱਕ ਦਿੱਤਾ ਗਿਆ ਜਾਂ ਲੋਕਾਂ ਵੱਲੋਂ ਪ੍ਰਵਾਨ ਨਹੀਂ ਕੀਤਾ ਗਿਆ, ਤੇ ਉਹਦਾ ਕਾਰਨ ਇਹ ਸੀਗਾ ਕਿ ਇਹਨਾਂ ਦਾ ਜਿਹੜਾ ਮਕਸਦ ਸਿਰਫ ਸੱਤਾ ਹਥਿਆਉਣ ਤੱਕ ਸੀ, ਬਾਕੀ ਪੰਜਾਬ ਪੰਜਾਬੀਅਤ ਵਾਲੀ ਕੋਈ ਗੱਲ ਨਹੀਂ ਸੀ। ਕਾਂਗਰਸ ਪਾਰਟੀ ਨੇ ਤਾਂ ਹਮੇਸ਼ਾ ਹੀ ਇਦਾਂ ਕੀਤਾ ਤੇ ਉਹਨਾਂ ਦੇ ਕੁਝ ਲੀਡਰ ਜਿਸ ਵੱਡੇ ਰੂਪ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਦੇ ਰੂਪ ਦੇ ਵਿੱਚ ਆ ਕੇ ਗੁਟਕਾ ਸਾਹਿਬ ਦੀਆਂ ਸਹੁੰਆਂ ਖਾ ਕੇ ਉੱਥੋਂ ਮੁਨਕਰ ਹੋਇਆ ਗਿਆ, ਉਹ ਵੀ ਹਾਸ਼ੀਏ ਦੇ ਉੱਤੇ ਜਾਣ ਦਾ ਕਾਰਨ।
ਤੇ ਅੱਜ ਵਾਲੀ ਜਿਹੜੀ ਮੌਜੂਦਾ ਧਿਰ ਆ, ਜਿਹੜੀ ਆਪਣੇ ਆਪ ਨੂੰ ਇਹ ਸਮਝਦੀ ਆ ਕਿ ਸਾਡੇ 'ਚ ਕੁਝ ਕਾਬਲੀਅਤ ਦੇਖ ਕੇ ਲੋਕਾਂ ਨੇ ਸ਼ਾਇਦ ਸਾਨੂੰ ਵੋਟ ਪਾਈ ਆ, ਤਾਂ ਇਹ ਇਹਨਾਂ ਦਾ ਵਹਿਮ ਮੈਨੂੰ ਲੱਗਦਾ ਕਿ ਆਉਣ ਵਾਲੇ ਸਮੇਂ 'ਚ ਦੂਰ ਹੋ ਜਾਏਗਾ। ਲੇਕਿਨ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬੀਆਂ ਵਾਸਤੇ ਅਲੱਗ ਤਰ੍ਹਾਂ ਦੇ ਮੌਕੇ ਜਿਹੜੇ ਨੇ ਉਹ ਦਿਖਣਗੇ, ਅਲੱਗ ਤਰ੍ਹਾਂ ਦੇ ਮੌਕੇ ਹੋਣਗੇ। ਇੱਕ ਨਵੀਂ ਸਿਆਸਤ, ਇੱਕ ਨਵੀਂ ਜਿਹੜੀ ਧਿਰ ਆ, ਉਹ ਜ਼ਰੂਰ ਸਾਹਮਣੇ ਆਉਣੀ ਸ਼ੁਰੂ ਹੋਏਗੀ। ਉਹ ਜ਼ਰੂਰ ਆਉਣੀ ਵੀ ਚਾਹੀਦੀ ਆ, ਕਿਉਂਕਿ ਸਾਡਾ ਰਵਾਇਤੀ ਕਿਸੇ ਪਾਰਟੀ ਦਾ ਮੌਜੂਦ ਹੋਣਾ ਪੰਜਾਬ ਦੇ ਵਿੱਚ, ਜਿਹੜਾ ਪੰਜਾਬ ਪੰਜਾਬੀਅਤ ਦੀ ਗੱਲ, ਪੰਥ ਕੌਮ ਦੀ ਗੱਲ ਕਰਨ ਵਾਲਾ ਬੰਦਾ ਜਾਂ ਕੌਮ ਦੀ ਗੱਲ ਕਰਨ ਵਾਲੇ ਲੀਡਰ ਸਾਡੇ ਕੋਲ ਜਿੰਨੀ ਦੇਰ ਪੈਦਾ ਨਹੀਂ ਹੁੰਦੇ, ਪੰਜਾਬ ਦੇ ਵਿੱਚ ਇਸੇ ਤਰ੍ਹਾਂ ਦੇ ਨਾਲ ਬੇਚੈਨੀ ਜਿਹੜੀ ਆ ਉਹ ਬਣੀ ਰਹੇਗੀ। ਕਿਉਂਕਿ ਪੰਜਾਬ ਬੇਚੈਨ ਆ ਤੇ ਬੜੇ ਲੰਮੇ ਸਮੇਂ ਤੋਂ ਬੇਚੈਨ ਆ ਕਿ ਉਹਨਾਂ ਨੂੰ ਕੋਈ ਇਹੋ ਜਿਹਾ ਪੋਲੀਟੀਕਲ ਲੀਡਰ ਜਾਂ ਪੋਲੀਟੀਕਲ ਇਹੋ ਜਿਹਾ ਸਟਰਕਚਰ, ਇਹੋ ਜਿਹੀ ਬਣਤਰ, ਇਹੋ ਜਿਹਾ ਕੁਝ ਢਾਂਚਾ ਸਾਡੇ ਸਾਹਮਣੇ ਆ ਜਾਵੇ ਜਿਹੜਾ ਸਾਡੀ ਗੱਲ ਕਰੇ, ਸਾਡੇ ਵੱਲ ਵੇਖ ਕੇ ਗੱਲ ਕਰੇ, ਸਾਡੀਆਂ ਸਮੱਸਿਆਵਾਂ ਨੂੰ ਸਮਝਦਾ ਹੋਵੇ, ਸਾਡੇ ਬਾਰੇ ਸੋਚਦਾ ਹੋਵੇ। ਓਨੀ ਦੇਰ ਤੱਕ ਪੰਜਾਬ ਜਿਹੜਾ ਉਹ ਬੇਚੈਨ ਰਹੇਗਾ। ਸੋ ਆਉਣ ਵਾਲਾ ਸਮਾਂ, ਕੁਝ ਘੰਟੇ ਜਿਹੜੇ ਨੇ, ਤਕਰੀਬਨ 70 ਘੰਟਿਆਂ ਤੋਂ ਉੱਤੇ ਜਿਹੜਾ ਸਮਾਂ ਇਹ ਹੈ, ਇਹਦੇ ਵਿੱਚ ਵੀ ਸਮੀਕਰਨ ਕੁਝ ਬਦਲਣਗੇ। ਤੁਹਾਡੇ ਨਾਲ ਨਵੇਂ ਐਪੀਸੋਡ ਦੇ ਵਿੱਚ ਅਸੀਂ ਕਿਸੇ ਨਾ ਕਿਸੇ ਰੂਪ ਦੇ ਵਿੱਚ ਸਾਂਝ ਪਾਵਾਂਗੇ। ਉਮੀਦ ਕਰਦਾ ਤੁਹਾਨੂੰ ਪਸੰਦ ਆਵੇਗਾ। ਲਾਈਕ ਸ਼ੇਅਰ ਕਰ ਦਿਓ। ਚੈਨਲ ਤੇ ਨਵੇਂ ਹੋ, punjabi Awaz Tv ਨੂੰ ਤੁਸੀਂ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਸਬਸਕ੍ਰਾਈਬ ਕਰ ਦਿਓ, ਆਪਣੇ ਦੋਸਤਾਂ ਮਿੱਤਰਾਂ ਤੱਕ ਜਰੂਰ ਪਹੁੰਚਾਓ। ਸੱਚੀਆਂ ਸੁੱਚੀਆਂ ਸਿੱਧੀਆਂ ਤੁਹਾਡੇ ਨਾਲ ਗੱਲਾਂ ਕਰਨ ਵਾਸਤੇ ਅਸੀਂ ਤੁਹਾਡੇ ਨਾਲ ਹਮੇਸ਼ਾ ਹਾਜ਼ਰੀ ਲਵਾਉਂਦੇ ਰਹਾਂਗੇ। ਧੰਨਵਾਦ ਤੁਹਾਡੇ ਸਾਡੇ ਨਾਲ ਜੁੜਨ ਵਾਸਤੇ। ਮਿਲਦੇ ਹਾਂ ਨਵੇਂ ਐਪੀਸੋਡ ਵਿੱਚ। ਇੱਥੇ ਮੈਂ ਤੁਹਾਡੇ ਕੋਲ ਇਜਾਜ਼ਤ ਲੈਣਾ। ਸਤਿ ਸ਼੍ਰੀ ਅਕਾਲ ਜੀ।